ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰ? ਉਮੀਦ ਕਰਦੇ ਠੀਕ ਠਾਕ ਹੋਵੋਗੇ। ਲਓ ਮਿੱਤਰੋ, ਆਹ ਨਾ ਪਲਾਟ ਦੀ ਸਫਾਈ ਕਰਨ ਆਏ ਸੀ। ਇੱਧਰ ਬੰਦੇ ਬਹੁਤ ਆ। ਆਹ ਥੱਲੇ ਗੋਰੀ ਤੇ ਇੱਧਰ ਦੀਪ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੁਆੜੀ ਉਹ ਨਾ ਬਈ ਆਣ ਸ਼ਾਸਤਰ ਨੋਨਾ। ਦੇਖੋ ਇੱਧਰ, ਮੈਂ ਜ਼ੂਮ ਕਰਕੇ ਦਿਖਾਉਣਾ, ਇੱਕ ਮਿੰਟ ਰੁਕੋ। ਏ ਤੇ ਗੋਰੀ ਤੇ ਇੱਧਰ ਸੁਖਦੀਪ, ਉਹ ਵੇਖੀ ਕਿਵੇਂ ਆ। ਤੇ ਇੱਧਰ ਪਾਪਾ ਵੀ ਆ ਤੇ ਲੱਭੀ ਵੀ ਆ, ਉਹ ਵੀ ਤੁਹਾਨੂੰ ਦਿਖਾਉਨੇ ਆ।
ਆ ਗੋਰੀ ਨੂੰ ਫੜਾ ਦੇ।
ਨਹੀਂ ਨਹੀਂ, ਇੱਧਰ ਦੀ ਆ ਕੇ ਦਿਖਾ ਦਿੰਦੇ ਆ। ਆਹ ਦੇਖ ਲਓ ਕੰਧ ਕੁੰਧ ਬਾਕੀ। ਉਹ ਮੈਸਤਰੀ, ਹੱਥ ਚੱਕੀ ਮਾੜਾ ਜਾ, ਹੱਥ ਚੱਕੀ ਮਾੜਾ ਜਾ ਇੱਧਰ।
ਵਲੌਗ ਵਲੌਗ
ਉਹ ਬੰਦੇ ਵੇਹਦੇ ਆ। ਉਹ ਆਉਂਦਾ ਇੱਧਰ ਨੂੰ। ਉਹ ਮੈਂ ਦੱਸੀ ਇਹਨਾਂ ਨੂੰ ਕਹਾਣੀ, ਮੈਂ ਕਿਹਾ ਤੜਕੇ ਸਾਡੇ ਸਿਰ ਪਾੜ ਕੇ ਉਹਦੇ ਬੇਰੀ ਨਾਲ।
ਪਿੰਡਾਂ ਚੱਲੀਆਂ ਗਈਆਂ।
ਮੈਂ ਕਹਿੰਦਾ ਸਾਰਾ ਕੁਝ ਛਿੱਲਿਆ ਗਿਆ।
ਆਲੀ ਫੜ
ਉਹ
ਜਿਹੜੇ ਚੱਕਰਾਂ ਬਾਅਦ ਚੱਕ ਲੂਗਾ ਐਂ ਤਾਂ।
ਕੰਮ ਕਰੜਾ ਹੋ ਗਿਆ, ਮੈਂ ਇਹ ਦੱਸਿਆ ਇਹਨਾਂ ਨੂੰ।
ਉਹੀ ਕਰਨ ਲੱਗੇ ਆ। ਕਿਹੜਾ? ਨਹੀਂ ਨਹੀਂ, ਹੋ ਜਾਂਦਾ ਫੇਰ।
ਇਹਨੂੰ ਸੌਂਕ ਲੱਗੀ ਪਈ ਯਾਰ।
ਇਹਨੂੰ। ਹਾਂ, ਉਹ ਪਾਟੀ ਰੋੜ ਸਿਉਂਕ ਲੱਗੀ ਹੋਈ ਹੈ। ਆਏ ਨਾ ਖਿੱਚਿਆ ਜਾਊ ਕਿਤੇ।
ਚੱਕ ਦੋ, ਚੱਕ ਦੋ, ਪਲਟਾ ਦੋ।
ਉਹਦਾ ਝੂਮਦਾ ਏ।
ਨਹੀਂ ਨਹੀਂ, ਜਾਓ ਜਾਓ ਜਾਓ।
ਖਾਦਾ ਪਿਆ।
ਭਰਾਵਾ, ਆਹ ਸਿਉਂਕ ਬਹੁਤ ਹੈਲਦਾ ਓਏ।
ਹਾਂ, ਫੀਸ ਪੈਂਦਾ ਇਹ ਕੰਧ।
ਹਾਂ ਪੈਂਦਾ।
ਓਏ ਹਲਾ ਖਾਈ। ਓਏ ਆਹੋ, ਕੋਈ ਨਹੀਂ, ਕੋਈ ਨਹੀਂ, ਮੂੰਹ ਨਹੀਂ ਡਿੱਗਦਾ, ਟੁੱਟਦਾ ਨਹੀਂ ਇਹ।
ਟੁੱਟਦਾ ਤਾਂ ਨਹੀਂਗਾ।
ਬਾਕੀ ਰਾਤ ਗਿਆ ਗਿਆ ਸੀ ਗੁਰਦੁਆਰੇ ਫਿਰ?
ਹੈ ਹਾਂ।
ਬਾਬਾ ਨਹੀਂ ਰਹੇ ਹਨਾ।
ਹਾਂ,
ਆ ਗਿਆ ਨਾ ਬਾਈ, ਹੁਣ ਇੱਧਰਲੀ ਡੇਗ ਤੇ ਚੜਨ ਲੱਗਾ।
ਹੁਣ ਇੱਧਰਲੇ
ਲੈ ਵੀ
ਉਹ ਘੋੜੀ ਲ- ਲਿਆ ਦੋ।
ਇਹ ਤਾਂ ਬਈ ਪੁਰਾਣੇ ਜ਼ਮਾਨੇ 'ਚ ਨਾ ਉਹ ਨਾਂ ਨਹੀਂ ਉਹਦਾ ਲੈਣਾ ਚਾਹੀਦਾ, ਉਹ ਸੀਗਾ ਇਹ। ਹਾਂ, ਬਿਨਾਂ ਸਪੋਰਟ ਤੋਂ ਚੜ ਜਾਂਦਾ ਯਾਰ, ਜਿਹੜੇ ਮਰਜ਼ੀ ਦਰਖਤ ਤੇ ਚੜਾ ਲਾ, ਜਿੱਤੇ ਮਰਜ਼ੀ ਚੜਾ ਲਾ ਯਾਰ, ਬਿਨਾਂ ਸਪੋਰਟ ਤੋਂ ਚੜ ਜਾਂਦਾ
ਆਫ ਰੋਡਿੰਗ ਆ ਭਰਾ, ਆਫ ਰੋਡਿੰਗ।
ਹੈ ਬਾਈ। ਜਿਹੜੀ ਚੀਜ਼ ਤੇ ਮਰਜ਼ੀ ਚੜਾ ਲਾ ਬਿਨਾਂ ਸਪੋਰਟ ਤੋਂ।
ਓਏ ਆ ਟੁੱਟ ਜਾਣਾ ਨੇ ਨਾ, ਇਹ ਤੇ ਨਾ ਚੜ।
ਇਹ ਨਹੀਂ ਟੁੱਟਦਾ। ਲੈ
ਚੜ ਜਾ ਫਿਰ।
ਲੈ ਦੋ ਹੁਣ ਲਾਵਾਂ ਹੁਣ।
ਕੀ?
ਉਸਤਾਦ ਆਲੀ ਫੜੀ।
ਬਹਿ ਜਾ ਮਿਸਤਰੀ।
ਚਲਾ ਸਕੀਮ ਲਾਈ ਸੀ ਏ, ਪਰ ਗੱਲ ਬਣੀ ਨਹੀਂ।
ਹਾਂ, ਕੀ ਕਾਦੀ?
ਮੁਰਗੇ ਰੱਖਣੇ ਉੱਤੇ।
ਚੱਲ ਬਣਾ ਕੇ। ਓਏ ਆਹੋ, ਇਹਨੇ ਸਵੇਰੇ ਫੋਨ ਲਾਇਆ ਸੀ ਮੈਨੂੰ
ਕੀ ਨੇ?
ਚੈਨ ਨੇ। ਮਤਲਬ ਆਹ ਕਰ ਲਿਆ ਬੱਕਰੀ ਲਈ ਸਾਰਾ ਸਿਸਟਮ, ਰਾਸ਼ਨ ਪਾਣੀ ਉਹਦਾ ਇਕੱਠਾ। ਵੇਖ, ਚੱਕ ਲਾ ਫਿਰ, ਚੱਕ ਲਾ।
ਕਰਦੇ ਆ ਕਰਦੇ ਆ।
ਲੰਘ ਗਈ।
ਵੇਖੀ ਫੜੀ ਉਧਰ ਜਾ ਕੇ ਖਿੱਚ ਲੈ, ਥੋੜੀ ਜਿਹੀ ਖਿੱਚ ਲੈ।
ਹਾਂ ਲੰਘ ਗਈ ਉਹ ਪਈ।
ਚੱਲ
ਸਾਰਿਆਂ ਨੂੰ ਨਾ ਜਮਾਂ ਪੱਧਰ ਕਰਦੀ ਮੈਂ ਤੇ ਥੋੜਾ
ਲੈ ਫੜ, ਉਹ ਲਿਆ ਚੱਕ ਕੇ ਮੋੜ ਕੇ
ਫੜਾ ਉਧਰੋਂ ਲੈ ਚਾਕ ਫਿਰ।
ਖਿੱਚ ਇਧਰੋਂ,
ਆਹ ਦੇਖ ਲਓ ਪਲਾਟ ਦੀ ਸਫਾਈ।
ਉਹਦੇ ਨਾਲ ਬੰਦੇ ਪ੍ਰਭ, ਐਂ ਗੋਲ ਵਲੇਵਾ ਦੇ ਰੱਸੀ ਨਾਲ।
ਹਾਂ
ਹਾਂ ਪਾਪੇ ਨੂੰ ਉਹ ਟੁੱਟ ਨਾ ਜਾਵੇ ਨਾ।
ਚੱਲ ਖਿੱਚ।
ਨਹੀਂ ਨਹੀਂ ਨਹੀਂ, ਇਹ ਤੂੰ ਤਾਂ ਬਾਈ ਇਹ
ਉਹ ਨਹੀਂ, ਇਹ ਤੂੰ ਤਾਂ ਇਹ ਟੁੱਟ ਜੂ ਕਿਵੇਂ। ਚੱਲ ਬਈ
ਇਧਰੋਂ ਲੱਤ ਲਾ ਗੋਰੀ,
ਦੇਖਿਆ, ਪੁਰਾਣਾ ਬੰਦਾ ਪੁਰਾਣਾ ਹੀ ਹੁੰਦਾ ਵਾ।
ਪੁਰਾਣਾ ਖੁੰਡ
ਆਵੇ ਭੈਣ, ਪਾਪਾ ਪਾਪੀ ਕਹਿੰਦਾ ਤੈਨੂੰ ਵੇਲਾ।
ਪਾਪੀ ਦਾ ਬਹੁਤ ਆ।
ਹੈਂ
ਤਾਂ ਹੀ ਤਾਂ ਪਾਪੇ ਨੂੰ ਕਿਹਾ ਚਾਹ ਬਣਵਾ ਲੈ, ਪਾਪਾ ਮੰਨੇ ਨਹੀਂ।
ਉਹ ਲੱਤ ਲਾ
ਓਏ ਸਾਲਾ ਖੁੱਲ ਕੇ ਦੂਰਾ ਪੈ ਜੂ ਕੰਮ
ਲੈ ਬਈ,
ਰੱਸਾ।
ਪਾਪਾ ਤੇਰਾ ਦੁੱਧ ਚ ਪੱਤੀ ਹੋਣੀ, ਤੂੰ ਮੰਨਿਆ ਨਹੀਂ ਪਰ।
ਬੜਾ।
ਲੈ ਬਈ।
ਹੈਂ ਪਾਪਾ, ਕਹਿੰਦਾ ਦੁੱਧ ਚ ਪੱਤੀ ਹੋਣੀ, ਤੂੰ ਮੰਨਿਆ ਹੀ ਨਹੀਂ।
ਹੂੰ
ਹਾਂ
ਪਿਓਰ ਚ। ਆ ਥੱਲੇ
ਓਏ ਆਹੋ ਥੱਲੇ ਹੀ ਬੰਨਣ ਦਾ।
ਤਾਂ ਹੀ ਤਾਂ ਪਾਪਾ ਮੰਨਿਆ ਨਹੀਂ ਉਹਨਾਂ ਦਾ ਖੱਟ।
ਉਹ ਅਗਲੇ ਕਹਿੰਦੇ ਸਾਨੂੰ ਛਾਂ ਦੀ, ਤੂੰ ਤਾਂ ਵੀ ਵੱਢੋ।
ਕੀ ਕਹਿੰਦੇ? ਮੈਨੂੰ ਕਹਿੰਦੇ ਤੂੰ ਤੇ ਛਾਂਗ ਦੇ, ਮੈਂ ਕਿਹਾ ਛਾਂਗ ਲਾ ਕੇ ਆ ਜਾ ਆਪੇ।
ਬੰਦੇ ਬੰਦੇ ਟਕਾ ਕੇ।
ਕਿਤੇ ਨਹੀਂ ਜਾਂਦਾ ਯਾਰ ਮਸਲ ਕੋਲ। ਪਾਪਾ ਉਹੀ ਨਾ ਕੰਮ ਹੋ
ਇੱਕ ਮੈਂ ਤਾਂ ਕਹਿੰਦਾ ਮਿਸਤਰੀ ਮੂਹਰੇ ਬੰਨ ਗਏ ਨੂੰ ਹੈਗੀ ਇਹੋ ਜਿਹੀ ਇੱਕ ਹੋਰ
ਹੂੰ
ਉਹ ਨਹੀਂ ਨਹੀਂ ਛੱਡ ਛੱਡੀ ਪਾਪਾ। ਹਾਂ
ਆ ਵਿਆਹ ਫਸੂਗੀ ਨਾ ਯਾਰ ਐ।
ਉਹ ਨਹੀਂ ਫਸਦੀ।
ਉਹ ਨਹੀਂ ਫਾਸੀ ਯਾਰ,
ਉਹ ਇੱਥੋਂ ਗਲੀ ਚੋਂ ਹੀ ਆ, ਆਪਣੀ ਗਲੀ ਤਾਂ ਕੋਈ ਨਹੀਂ, ਆਹੀ ਗਲੀ ਚੋਂ ਆ।
ਉਹ ਗਲੀ ਕਰਾਤੀ ਵੇ ਓਏ, ਕਰਾਤੀ ਵੇਲੀ ਮੈਂ ਟੈਨਸ਼ਨ
ਇਹ ਤਾਂ ਲੰਘ ਜਾਣਾ,
ਹੈ ਆ ਵਿਆਹ ਆਟੋ ਸੀਗਾ।
ਨਾ ਲੈ, ਕਰਾਤੀ ਕਰਾਤੀ ਆਪਾਂ।
ਇਹ ਤਾਂ ਲੰਘ ਜਾਣਾ ਵਾ।
ਕੋਈ ਨਹੀਂ ਖੜਾ। ਆਟੋ ਬਾਈ ਕਰੇ ਮੜੇ ਕੈਪਸ਼ਨ
ਉਹ ਨੰਗ ਨਾ ਇਹ ਕਿੰਨਾ ਹੋਗਾ ਭੈਣ ਮਾੜਾ ਜਿਹਾ ਹੈਗਾ।
ਅੰਦਰ ਵਾੜ ਦੇ।
ਇਹਨੂੰ ਲਗਾਓ ਤਾਂ ਸਹੀ।
ਓਏ ਆ ਜਾ ਭੈਣ ਚੋਦ ਆ ਯਾਰ ਆ ਜਾ।
ਚੱਲ ਫਿਰ ਚੱਕ,
ਲਓ ਗਾਇਸ, ਪਹਿਲਾਂ ਮੋਟਰਸਾਈਕਲ ਦੀ ਸਕੀਮ ਸੀਗੀ, ਪਰ ਹੁਣ ਬਾਈ ਜੀ ਨੇ ਮੋਢੇ ਤੇ ਚੱਕ ਲਿਆ ਤੂਤ।
ਉਹ ਹੋ ਗਈ ਕੈਂਸਲ।
ਤੇ ਆਹ ਦੇਖੋ ਟਾਹਣੀ ਟਾਹਣੀ ਮੈਂ ਹੱਥੇ ਚੱਕ ਲਿਆ।
ਇੱਕ ਟਾਣੀ ਗੋਰੀ ਨੇ ਚੱਕ ਲਈ, ਬਾਲੀ ਭਾਰੀ ਸੀਗਾ ਤਾਂ।
ਤੇ ਬਾਕੀ ਦੇਖੋ ਤੁਸੀਂ, ਅਸੀਂ ਤੁਰੇ ਆਉਂਦੇ ਮੈਂ ਤੇ ਬਾਈ। ਬਾਕੀ ਆਪਾਂ ਘਰੇ ਜਾ ਕੇ ਤੁਹਾਨੂੰ ਦਿਖਾਉਂਦੇ ਬੱਕਰੀ ਵਾਲਾ ਮਾਹੌਲ ਵੀ, ਵਿਚਾਰੀ ਕੀ ਕਰਦੀ ਆ। ਉਦੋਂ ਤਾਂ ਸ਼ੈੱਡ ਸੈੱਟ ਲਿਆ ਸੀਗਾ। ਤੇ ਬਾਕੀ ਪ੍ਰਭ ਬਾਈ ਵੀ ਉਦੋਂ ਭਾਪਣਾ ਸੀਗਾ ਕੰਮ ਤੇ।
ਹਾਂ
ਤੇ ਅੰਕਲ ਜੀ ਨੇ ਮੈਨੂੰ ਪਹਿਲਾਂ ਫੋਨ ਲਾਇਆ ਸੀਗਾ, ਪਰ ਮੈਂ ਤਾਂ ਪਹੁੰਚਿਆ ਨਹੀਂ ਛੇਤੀ, ਇਸ ਲਈ ਅੰਕਲ ਨੇ ਚੱਕਤਾ ਸੀਗਾ। ਲਓ ਜੀ ਹਾਂ
ਆ ਲਿਆ ਕੇ ਰੱਖ ਲਿਆ, ਸਾਹ ਚੜ ਗਿਆ ਯਾਰ ਇੰਨਾ ਪ੍ਰੋਜੈਕਟ ਸਾਰਾ।
ਹੋਰ ਤੇ ਇੱਕ ਗੇੜਾ ਹੋਰ ਆ ਗਾਇਸ, ਉਹ ਵੀ ਲੈ ਕੇ ਹੁੰਦੇ ਆ।
ਹਾਂ
ਪਹਿਲਾਂ ਇੰਨਾ ਕਹਿ ਪਹਿਲਾਂ ਤਾਂ ਮੋਟਰਸਾਈਕਲ ਦੀ ਸਕੀਮ ਸੀਗੀ ਤੇ ਬਾਕੀ
ਉਹ ਗਲੀ 'ਚ ਕਿਉਂਕਿ ਗਲੀ ਛੋਟੀ ਹੈ ਨਾ ਉਹ ਵਾਲੀ ਵੀ ਕਿਹਾ ਗਲੀ 'ਚ ਨਾ ਫਸ ਜੇ, ਤਾਂ ਕਰਕੇ ਫਿਰ ਆਈਂ ਲੈ ਆਏ ਤੇ ਬਾਅਦ 'ਚ ਤੋਂ ਗਈ ਰਾਹ 'ਚ ਅਸੀਂ ਅੱਤਵਾਦੀ ਮਿੱਧਿਆ ਜਾਣਾ ਸੀਗਾ।
ਹਾਂਜੀ ਹਾਂਜੀ
ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਤੁਹਾਨੂੰ ਬੱਕਰੀ ਦਿਖਾ ਦਿੰਦੇ ਆ ਗੋਰੀ।
ਆ ਜਾਓ ਗਾਇਸ, ਬੱਕਰੀ ਵੀ ਦਿਖਾਉਂਦੇ ਆ।
ਇੱਕ ਅੱਧੀ ਟਾਹਣੀ ਲੈ ਚੱਲ ਗਈ ਛੋਟੀ, ਕਿੱਥੇ ਰੱਖਦੀ ਜਿਹੜੀ ਤੂੰ ਲੈ ਕੇ ਆਇਆ?
ਕਿਹੜੀ? ਓ ਇੱਕ ਮਿੰਟ ਆ ਰਹੀ।
ਆਹੀ ਲਿਆ ਵਾ ਇੱਕ।
ਲਓ ਗਾਇਸ, ਚਲੋ ਉੱਪਰ ਚੱਲ ਕੇ ਦਿਖਾਉਂਦੇ ਤੁਹਾਨੂੰ ਮਾਹੌਲ। ਤੇ ਅੱਜ ਮੈਨੂੰ ਵੀ ਮੈਂ ਵੀ ਗੁਰਪੁਰਬ ਦੀ ਮਾਰੀ ਛੁੱਟੀ, ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵੀ ਗੁਰਪੁਰਬ ਦੀਆਂ।
ਹਾਂ
ਤੇ ਆਜੋ ਉੱਤੋਂ ਬੱਕਰੀ ਦਾ ਹਾਲ ਚਾਲ ਪੁੱਛਦੇ ਆ।
ਆ ਰਹੀ ਹੈ ਉਹ ਸਵੇਰੇ ਭਰਾਵਾ ਮੈਂ ਤੇ ਪਾਪਾ ਨਾ ਤੇ ਆ ਲੈ ਫੋਨ ਚੱਕ, ਆ ਲੈ ਆ ਕਾਲਾ
ਆ ਬੈਠਾ ਬੱਗਾ ਸ਼ੇਰ ਜੀ। ਤੇ ਬਾਕੀ ਆਹ ਵੇਖੋ ਜੀ, ਆ ਰਹੇ ਆਪਣੇ ਮੁਰਗੇ।
ਆ ਮੁਰਗੇ
ਬ੍ਰਾਂਡ ਨਸਲਾ, ਬ੍ਰਾਂਡ ਬੱਕਰੀ, ਬ੍ਰਾਂਡ ਮੁਰਗੀ।
ਕੰਡ ਲੜਨ ਲੱਗ ਗਈ। ਆਹ ਦੇਖ ਲਓ, ਇੱਥੇ ਇਹਦਾ ਪ੍ਰੋਜੈਕਟ ਕਰਤਾ ਬੱਕਰੀ ਦਾ। ਓਏ ਰੱਸਾ ਬੰਨ ਕੇ ਨਾ
ਆਹ ਵੇਖੋ ਜੀ, ਇੱਥੇ ਲਾਤਾ ਜੁਗਾੜ। ਉਦੋਂ ਆਪਾਂ ਸਫਾਈ ਵੀ ਕਰਕੇ ਗਏ ਸੀਗੇ, ਪਹਿਲਾਂ ਇੱਥੇ ਪਿਆ ਸੀ, ਹੁਣ ਸਿਸਟਮ ਉਧਰ ਕਰਤਾ ਸਾਰਾ ਆਪਾਂ।
ਉਹ ਸਵੇਰੇ ਆਹ ਬੇਰੀ ਨੀ ਜਿਹੜੀ ਪਾਈ ਵੀ ਇਹਨੂੰ, ਆਹ ਵਾਲੀ ਆਹ ਮੈਂ ਤੇ ਪਾਪਾ ਤੋੜ ਕੇ ਆਏ, ਪਾਪੇ ਦੇ ਭਰਾਵਾ ਟੈਂਡ 'ਚ ਕੰਡੇ ਵੱਜੇ ਨਾਲੇ ਮੇਰੇ ਹੱਥਾਂ 'ਚ ਸਿਰਾ ਹੀ ਹੋ ਗਈ ਸਵੇਰੇ ਯਾਰ, ਬਹੁਤ ਔਖਾ ਹੋਇਆ।
ਹੂੰ
ਬੇਰੀ ਤਾਂ ਅਸੀਂ ਤੋੜ ਲਿਆਏ ਤੇ ਕੰਡੇ ਬਹੁਤ ਵੱਜੇ।
ਹਾਂਜੀ ਹਾਂਜੀ,
ਪਰ ਆਹ ਦੇਖ ਲਓ ਆਪਣੇ ਮੁਰਗੇ ਆਹ ਦਿਖਾਈ ਜਾਂਦੀ ਨਾ ਤੂੰ ਤਾਂ ਸਟਾਕ ਇਹਦੇ ਲਈ ਬਹੁਤ ਲਿਆਂਦੇ।
ਕਿਤੇ ਨਹੀਂ ਲੱਭੀ ਮੁਰਗੀ।
ਕੱਲ ਉਹਦੇ ਨਿੰਮ ਨੂੰ ਵੀ ਉਹ ਤਾਂ ਲੈ ਕੇ ਆਏ ਸੀ, ਪਰ ਉਹਦੇ ਨਾਲ ਗੱਲ ਨਹੀਂ ਬਣੀ। ਉਹ ਦੇ ਰਹੀ ਨਿੰਮ, ਨਿੰਮ ਨਹੀਂ ਇੰਨੀ ਖਾਂਦੀ ਇਹ, ਡੇਕ ਡੂ ਖਾ ਲੈਣੀ, ਡੇਕ ਹੋਵੇ ਤਾਂ ਪਈ ਥੋੜੀ ਜਿਹੀ ਉਹ ਪਈ ਹੈ ਨਾ ਤਾਂ।
ਕੱਢਦਾ ਕੱਢਦਾ ਉਹ ਕਰਦਾ ਫਿਰ
ਤੇ ਬਾਕੀ ਤੁਹਾਨੂੰ kabootar ਵੀ ਦਿਖਾਵਾਂ, ਤੇ ਅੱਖਾਂ ਵਾਲੇ ਸੈੱਟ ਆ ਸਾਰੇ, ਉਹਨਾਂ ਨੂੰ ਛੋਲੇ ਦੇਣ ਵਾਲੇ ਆ ਹਨਾ। ਛੋਲੇ ਆਪਾਂ ਇਹਨਾਂ ਨੂੰ ਦੇਣ ਵਾਲੇ ਛੋਟੇ ਬੱਚਿਆਂ ਨੂੰ ਇਹ ਦੇ ਦਿੰਨੇ ਆ। ਤੇ ਬਾਕੀ ਆਹ ਦੇਖ ਲਓ ਬੱਕਰੀ ਓਕੇ ਆ, ਆਹ ਦਿਖਾ ਜਾਂਦੀ ਉਹ ਤਾਂ ਬੇਰੀ ਵੀ ਆਹ ਸਵੇਰੇ ਬਥੇਰੀ ਬਹੁਤ ਸੀਗੀ ਇਹ ਬੇਰੀ, ਸਾਰੀ ਇਹਨੇ ਖਾਲੀ ਕਰਤੀ, ਖਾ ਗਈ ਆ। ਬਾਕੀ ਕੰਡੇ ਕੁੰਡੇ ਵੀ ਖਾ ਜਾਂਦੀ ਆ, ਇਹ ਇੱਕ ਇਹੋ ਜਿਹਾ ਜੀਵ ਆ, ਦੇਖ ਲਾ ਕੰਡੇ ਵੀ ਖਾ ਜਾਂਦਾ
ਮੈਂ ਜਾਵਾਂ। ਆਏਗਾ
ਹੈ। ਕੋਈ ਚੱਕਰ ਨਹੀਂ, ਜਾਣਾ ਦਾ ਬੜਾ ਉਹ ਆ ਜਾਣਾ ਮੈਂ ਛੋਲੇ ਦੇਵਾਂ ਬੱਚਿਆਂ ਨੂੰ।
ਆਏਗਾ ਹੁਣ? ਓਕੇ ਓਕੇ, ਆ ਜੀ ਹੁਣ ਉੱਥੇ ਗਿਆ ਵਾ ਫੇਰ ਕਿਤੇ।
ਆ ਗਿਆ ਆ ਗਿਆ ਆ ਗਿਆ, ਹਾਂ ਆਹ ਦੇਖ ਲਓ ਜਾਨਵਰ ਠੀਕ ਹੈ ਜੀ।
ਚਲੋ ਓਕੇ ਗਾਇਸ, ਮਿਲਦੇ ਆ।
ਦਾਣੇ ਦੂਣੇ ਉਹ ਤਾਂ ਖਾ ਲੈਂਦੇ ਆ, ਪਰ ਛੋਲੇ ਦੇ ਦੇਗੇ ਨਾ ਠੀਕ ਰਹਿੰਦੇ ਪੂਰੇ ਫਿੱਟ ਰੈਟ ਓਕੇ ਰਿਪੋਰਟਾਂ। ਇਹਨੂੰ ਦੇ ਦਿੰਦਾ ਛੋਲੇ ਆਪਾਂ। ਤੇ ਕੁੱਕੜਾਂ ਨੂੰ ਸੱਚ ਥੱਲੇ ਲੈ ਕੇ ਜਾਣਾ। ਓਏ ਇੱਧਰ ਆਓ, ਇੱਕ ਤੁਸੀਂ ਸਲਾਹ ਜ਼ਰੂਰ ਦਿਓ ਮੈਨੂੰ ਕਮੈਂਟ ਕਰਕੇ ਵੀ ਇਹਨਾਂ ਜਿਹੜਾ ਖੁੱਡਾ ਪਾਉਣਾ ਉਹ ਕ- ਮਿੱਟੀ ਦਾ ਪਾਈਏ ਕੱਚਾ ਕਿ ਪੱਕਾ ਸੀਮੈਂਟ ਦਾ, ਠੀਕ ਹੈ ਜੀ। ਇਹ ਤੁਸੀਂ ਜ਼ਰੂਰ ਸਲਾਹ ਦਿਓ ਤੇ ਬਸ ਤੁਹਾਡੇ ਕਮੈਂਟ ਦੀ ਉਡੀਕ ਰਹੂਗੀ। ਤੇ ਨਾਲ ਹੀ ਆਪਾਂ ਇੱਟਾਂ ਉੱਟਾਂ ਲੈ ਆਉਣੀਆਂ, ਜਦੋਂ ਕਮੈਂਟ ਆ ਗਿਆ ਨਾ ਨਾਲ ਦੀ ਨਾਲ ਹੀ ਖੁੱਡਾ ਪਾਉਣਾ ਸ਼ੁਰੂ ਕਰ ਦੇਣਾ, ਠੀਕ ਹੈ ਜੀ। ਬਸ ਹਫ਼ਤੇ ਦੇ ਵਿੱਚ ਵਿੱਚ ਇੱਟਾਂ ਲੈ ਆਵਾਂਗੇ। ਓਕੇ, ਜ਼ਰੂਰ ਦੱਸਿਓ, ਠੀਕ ਹੈ ਜੀ। ਹਾਂ ਬਾਕੀ ਮੁਰਗੀਆਂ ਮਰਗੀਆਂ, ਇੱਕ ਮੁਰਗੀ ਸੱਚ ਨਾਲ ਲੜਦੀ ਆ, ਆਹ ਲੜਦੀ ਹੈ ਲਾਲ ਸਿਰ ਵਾਲੀ ਮੁਰਗੇ ਨਾਲ। ਇਹ ਤੁਸੀਂ ਕਮੈਂਟ ਕਰਕੇ ਜੇ ਕਿਸੇ ਨੂੰ ਪਤਾ ਨਾ ਕਿਉਂ ਲੜਦੀ ਹੈ ਦੱਸਿਓ। ਮੈਂ ਮੁਰਗੀ ਤੇ ਮੁਰਗਾ ਪਹਿਲੀ ਵਾਰ ਲੜਦੇ ਦੇਖੇ ਆ, ਨਹੀਂ ਆਪਸ ਵਿੱਚ ਨਾ ਮੇਲ ਹੀ ਲੜਦੇ ਸਾਰੇ ਮੁਰਗੇ ਦੋਨੇ, ਮੁਰਗੀ ਤੇ ਮੁਰਗਾ ਲੜਦੇ ਨਹੀਂ ਮੈਂ ਦੇਖੇ। ਤੇ ਇਹ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿਉਂ ਲੜਦੇ ਆ। ਲਾਲ ਸਿਰ ਵਾਲੀ ਮੁਰਗੀ ਆਪਣੀ ਤੇ ਆਹ ਵਾਲਾ ਮੁਰਗਾ ਆਪਣਾ ਲਾਲ, ਇਹ ਲੜਦੇ ਆਪਸ ਵਿੱਚ, ਪਤਾ ਨਹੀਂ ਕਿਉਂ, ਇਹ ਜ਼ਰੂਰ ਦੱਸਿਓ। ਬਾਕੀ ਖੁੱਡਿਆਂ ਵਾਲੇ ਜਾਨਵਰ ਕੱਲ੍ਹ ਨੂੰ ਵਲੌਗ ਬਣਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਸਾਰੇ ਠੀਕ ਠਾਕ ਆ ਹੁਣ, ਓਕੇ ਰਿਪੋਰਟਾਂ ਅੱਖਾਂ ਵਾਲੀ। ਤੇ ਉਹ ਜਿਹੜੀ ਤੁਹਾਨੂੰ ਮੈਂ ਦਵਾਈ ਜੇ ਕੱਲ੍ਹ ਕਿਸੇ ਨੇ ਨਹੀਂ ਗੌਰ ਕੀਤੀ, ਅੱਜ ਤੁਹਾਨੂੰ ਫੇਰ ਉਹ ਦਿਖਾ ਦਿੰਦਾ ਮੈਂ। ਆ ਰਹੀ ਹੈ ਦਵਾਈ ਐਮ ਗੈਟ ਪੀ, ਪੂਰੀ ਕਾਮਯਾਬ ਆ ਬਾਈ। ਇਹ ਆ ਲਓ, ਠੀਕ ਹੈ ਜੀ, ਇਹਦਾ ਮਾਰ ਲਿਓ ਸਕਰੀਨਸ਼ਾਟ, ਬਾਹਲੀ ਗਾਡਰ ਆ ਯਾਰ। ਆ ਸਾਰੇ kabootar ਕਾਤਰ ਆਪਣੇ ਇਹਨਾਂ ਨੇ ਸੈੱਟ ਕੀਤੇ ਆ।
ਵੀ ਆ ਜਾਓ। ਇਹਨਾਂ ਨੂੰ ਨਾ ਜਿਹੜੇ ਠੀਕ ਆ ਨਾ ਜਾਨਵਰ, ਇਹਨਾਂ ਨੂੰ ਆਪਾਂ ਲਿਆ ਕੇ ਨਾ ਪਿੰਜਰੇ 'ਚ ਪਾ ਲੈਂਦੇ ਆ ਤੇ ਖੁੱਡੇ 'ਚ ਛੱਡਦੇ ਆ। ਤਾਰੋ ਨਾ ਤਾਰੋ, ਫਿਰਦੀ ਨਹੀਂ ਫਿਰ। ਜਿਹੜੇ ਸਹੀ ਸਹੀ ਆ ਨਾ, ਉਹ ਫੜ ਲੈਂਦੇ ਆਪਾਂ ਬੱਚੇ। ਤਾਰੋ ਫੜ ਜਾ, ਆ ਖਾ ਲਾ ਲੈ। ਆ ਲਓ ਜੀ, ਇੱਕ ਮਿੰਟ, ਕਿੱਥੇ ਆ ਸਾਰੇ? ਇੱਕ ਤਾਂ ਆਹਾ, ਇਹ ਬਿਲਕੁਲ ਸਹੀ ਹੈ। ਨਾ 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 ਨਾ, ਉਹ ਬਾਹਰ ਨਾ ਕੱਢਦੀ ਤੂੰ, ਹਟ ਜਾ। ਇੱਕ ਲਾਲ ਚੀਨਾ, ਇਹ ਠੀਕ ਆ। ਚੱਲ ਚੱਲ ਚੱਲ, ਸਾਰੇ ਇਹ ਚ ਪਾ ਲੈਂਦੇ ਆ, ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਆਹ ਪਾਲੇ ਆ ਬੱਚੇ, ਹੈਗੇ ਆ ਛੇ ਸੱਤ ਬੱਚੇ ਆ। ਤੇ ਹੁਣ ਇਹਨਾਂ ਨੂੰ ਤਾਂ ਲੈ ਕੇ ਚੱਲਦੇ ਤੇ ਖੁੱਡੇ 'ਚ ਪਰਲੇ ਜੀ ਛੱਡ ਦਿੰਦੇ ਆ। ਜਾ ਵੀ ਕੈਮਰਾਮੈਨ। ਲਓ ਜੀ, ਆ ਜਾਓ ਕੈਮਰਾਮੈਨ, ਕੈਮਰਾ ਫੋਕਸ ਕਰੋ। ਇਹਨਾਂ ਨੂੰ ਇੱਥੋਂ ਹੀ ਛੱਡ ਦਿੰਦੇ ਆਪਾਂ। ਚਲੋ ਵੀ ਚਲੋ, ਚਲੋ ਵੀ, ਆਪਦੇ ਘਰੇ ਆ ਗਏ ਤੁਸੀਂ ਬਾਈ। ਚਲੋ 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 ਚਲੋ, ਹੜੈਸ਼, ਭੱਜੋ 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 ਭੱਜੋ। ਤੁਸੀਂ ਆਪਦੇ ਘਰੇ ਆ ਗਏ ਵਾਪਸ। ਕੁੱਲੂ ਮਨਾਲੀ ਗਏ ਵੇ ਘੁੰਮਣ। ਲਿਆ ਵੀ ਕੈਮਰਾ ਫੜਾ ਇਹਨਾਂ ਨੂੰ ਕਰਕੇ ਆਉਣੇ ਅੰਦਰ ਤੇ ਕੁੱਜੀਆਂ ਕੱਜੀਆਂ ਆਪਾਂ। ਜਾ ਜਾ ਵੜੋ, ਜਾ ਵੜੋ, ਜਾ ਵੜੋ, ਜਾ ਵੜੋ, ਜਾ। ਚਲੋ ਇਹ ਤੁਸੀਂ ਵੀ ਚਲੋ, ਤੁਸੀਂ ਆਪਦੇ ਆ ਗਏ ਘਰੇ ਬਾਈ, ਤੁਸੀਂ ਠੀਕ ਆ, ਹਸਪਤਾਲੋਂ ਦਾਖਲ ਹੋ ਕੇ ਛੁੱਟੀ ਤੁਹਾਨੂੰ ਮਿਲ ਗਈ ਆ। ਠੀਕ ਹੈ ਜੀ। ਲੈ ਵੀ ਹੁਣ ਖੁੱਡਾ ਲੱਗਦਾ ਥੋੜਾ ਜਿਹਾ ਭਰਿਆ ਭਰਿਆ। ਟਰੇ ਬਾਹਰ ਕੱਢਦੇ, ਕਿਉਂਕਿ ਇਹਨਾਂ ਨੇ ਦਾਣੇ ਥੱਲੇ ਖਾਦੇ ਵੇ ਆ। ਪਾਣੀ ਪੂਣੀ ਸਾਰਾ ਕੁਛ ਓਕੇ ਆ, ਪੀਤਾ ਵਿਆ। ਤੇ ਬਾਕੀ ਯਾਰ ਦਵਾਈ ਜਿਹੜੀ ਤੁਹਾਨੂੰ ਮੈਂ ਦੱਸਿਆ ਨਾ, ਬੜੀ ਕਾਮਯਾਬ ਆ।